ਦੇਖੋ, ਅੱਜ ਜਿਹੜੀ ਫਰੀਦਕੋਟ ਵਿੱਚ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਪਲੇਠੀ ਮੀਟਿੰਗ ਹੋਈ ਆ, ਇਹਨੂੰ ਕਹਿ ਸਕਦੇ ਹਾਂ ਕਿ ਬੜੀ ਕਾਮਯਾਬ ਸੀ ਮੀਟਿੰਗ ਇਹ ਤੇ ਬੜਾ ਭਰਵਾਂ ਇਕੱਠ ਸੀਗਾ ਤੇ ਆਪ ਜਿਹੜੇ ਪਿੰਡਾਂ ਚੋਂ, ਸ਼ਹਿਰਾਂ ਚੋਂ ਲੋਕ ਜਿਹੜੇ ਵਰਕਰ ਸਾਡੇ ਆਪ ਉੱਠ ਕੇ ਆਏ ਨੇ, ਉਹਨਾਂ ਨੂੰ ਜਜ਼ਬਾ ਸੀ ਕਿ ਉਹਨਾਂ ਨੇ ਇਹ ਜਿਹੜੀ ਆਪਣੀ ਸੁਧਾਰ ਲਹਿਰ ਦੀ ਮੂਵਮੈਂਟ ਸ਼ੁਰੂ ਕੀਤੀ ਹੈ, ਉਹਦਾ ਸਾਥ ਦੇਣਾ ਆ। ਬਹੁਤਾ ਪ੍ਰਬੰਧ ਅਸੀਂ ਤਾਂ ਨਹੀਂ ਕੀਤਾ, ਸਾਡੇ ਲੋਕਲ ਲੀਡਰਸ਼ਿਪ ਨੇ ਆਪਣੇ ਤੌਰ ਤੇ ਕੀਤਾ ਆ। ਤੇ ਸਾਰਾ ਪੰਜਾਬ ਪੰਥ ਦਰਦੀ, ਪੰਥ ਦੇ ਜਿਹੜੇ ਹਿਤੈਸ਼ੀ ਨੇ, ਪੰਥ ਦੇ ਪੈਰੋਕਾਰ ਨੇ, ਗੁਰੂ ਨਾਨਕ ਨਾਮ ਲੇਵਾ ਸੰਗਤ ਆ ਜਾਂ ਸਮੁੱਚਾ ਜਿਹੜਾ ਪੰਜਾਬੀ ਸਮਾਜ ਹੈ, ਉਹ ਚਾਹੁੰਦਾ ਆ ਕਿ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਮੁੜ ਸੁਰਜੀਤ ਕੀਤਾ ਜਾਵੇ, ਤਕੜਾ ਹੋਵੇ। ਇਹ ਜਿਹੜੀ ਕਮਜ਼ੋਰੀ ਸਾਡੇ ਸਾਹਮਣੇ ਆਈ ਆ, ਇਸ ਕਮਜ਼ੋਰੀ ਨੂੰ ਅਸੀਂ ਦੂਰ ਕਰ ਸਕੀਏ। ਉਹ ਜਿਹੜੇ ਕਮਜ਼ੋਰੀਆਂ ਕਰਕੇ ਅਕਾਲੀ ਦਲ ਬਹੁਤ ਥੱਲੇ ਆ ਗਿਆ, ਨਿਗਾਰ ਆ ਗਿਆ ਅਕਾਲੀ ਦਲ 'ਚ, ਉਹਨਾਂ ਕਮਜ਼ੋਰੀਆਂ ਨੂੰ ਅਸੀਂ ਐਡਰੈਸ ਕਰਨਾ ਚਾਹੁੰਦੇ ਹਾਂ ਤੇ ਇੱਕ ਨਵਾਂ ਜਿਹੜਾ ਮੈਸੇਜ ਦੇਣਾ ਚਾਹੁੰਦੇ ਹਾਂ ਸਾਰੇ ਪੰਜਾਬੀਆਂ ਨੂੰ ਤੇ ਸਿੱਖ ਜਗਤ ਨੂੰ ਕਿ ਅਸੀਂ ਕਿਸੇ ਸਵਾਰਥ ਲਈ ਨਹੀਂ ਤੁਰੇ, ਸਾਡਾ ਆਪਣਾ ਕੋਈ ਪਰਸਨਲ ਇੰਟਰਸਟ ਨਹੀਂਗਾ, ਕੋਈ ਕਿਸੇ ਅਹੁਦੇ ਲਈ ਨਹੀਂ ਤੁਰੇ। ਅਸੀਂ ਤਾਂ ਸਿਰਫ ਸਾਨੂੰ ਦਰਦ ਆ ਸ਼੍ਰੋਮਣੀ ਅਕਾਲੀ ਦਲ ਦਾ ਤੇ ਸਾਡੀ ਸੋਚ ਆ ਪੰਥਕ, ਤੇ ਅਸੀਂ ਚਾਹੁੰਦੇ ਹਾਂ ਕਿ ਪੰਥਕ ਸੋਚ ਨੂੰ ਦੁਬਾਰਾ ਉਜਾਗਰ ਕੀਤਾ ਜਾਵੇ। ਜੇ ਜਿਹੜੀ ਪੰਥ ਦਾ ਜਿਹੜੀ ਵਿਚਾਰਧਾਰਾ ਸੀ, ਸਿਧਾਂਤ ਸੀਗਾ, ਅਗਰ ਸਾਡੇ ਲੀਡਰ ਉਸ ਨੂੰ ਉਹਨੂੰ ਨਾ ਛੱਡਦੇ, ਅੱਜ ਇੰਨੀ ਸਾਡੀ ਦੁਰਦਸ਼ਾ ਨਹੀਂ ਸੀ ਹੋਣੀ। ਅਸੀਂ ਸਾਰੇ ਆਪਣੇ ਸਿਧਾਂਤ ਤੋਂ ਪਾਸੇ ਹਟ ਗਏ, ਅਸੂਲ ਅਸੀਂ ਛਿੱਕੇ ਟੰਗ ਤੇ ਕੁਛ ਵੀ ਨਹੀਂ ਅੱਜ ਸਾਡੇ ਪੱਲੇ ਰਿਹਾ। ਸੋ ਸਾਨੂੰ ਇਹ ਜਿਹੜਾ ਉਪਰਾਲਾ ਕਰਨਾ ਪੈਣਾ ਸੀ, ਇਹ ਸਾਡਾ ਅਖਲਾਕੀ ਤੌਰ ਤੇ ਫਰਜ਼ ਸੀਗਾ ਤੇ ਧਾਰਮਿਕ ਤੌਰ ਤੇ ਵੀ ਸਾਡੀ ਜ਼ਿੰਮੇਵਾਰੀ ਬਣਦੀ ਸੀਗੀ, ਕਰਕੇ ਧਾਰਮਿਕ ਤੌਰ ਤੇ ਬੜੇ ਗਲਤ ਫੈਸਲੇ ਹੋਏ, ਜਿਨ੍ਹਾਂ ਫੈਸਲਿਆਂ ਕਰਕੇ ਅਸੀਂ ਇੰਨੇ ਸਾਲਾਂ ਦਾ ਸਾਡਾ ਨੁਕਸਾਨ ਹੁੰਦਾ ਆ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ। ਫਿਰ ਉਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਹੁਣ ਅਸੀਂ ਸਾਰੇ ਪੰਜਾਬ ਦੇ ਜ਼ਿਲ੍ਹਿਆਂ 'ਚ ਜਾਵਾਂਗੇ, ਹਰ ਜ਼ਿਲ੍ਹੇ 'ਚ ਮੀਟਿੰਗ ਕਰਾਂਗੇ, ਹਲਕਿਆਂ 'ਚ ਕਰਾਂਗੇ ਤੇ ਸਾਨੂੰ ਇਹ ਜਿਹੜੇ ਸੁਨੇਹੇ ਮਿਲ ਰਹੇ ਆ ਪੰਜਾਬ ਦੇ ਪਿੰਡਾਂ 'ਚੋਂ, ਕਸਬਿਆਂ 'ਚੋਂ, ਸ਼ਹਿਰਾਂ 'ਚੋਂ, ਉਹ ਮਿਲ ਰਿਹਾ ਕਿ ਲੋਕ ਸਾਡੇ ਨਾਲ ਸਹਿਮਤੀ ਪ੍ਰਗਟਾ ਰਹੇ ਨੇ, ਤਸੱਲੀ ਆ ਲੋਕਾਂ ਨੂੰ, ਜੋ ਅਸੀਂ ਫੈਸਲਾ ਲਿਆ ਉਹ ਕਹਿੰਦੇ ਸਹੀ ਆ। ਵਿਦੇਸ਼ਾਂ ਵਿੱਚ ਬੈਠੇ ਵੀ ਸਾਡੇ ਆਪਣੇ ਪੰਜਾਬੀ ਜਿਹੜੇ ਭਰਾ ਆ, ਭਾਈਚਾਰਾ, ਉਹ ਵੀ ਇਸ ਗੱਲ ਦੀ ਤਸੱਲੀ ਕਰ ਰਿਹਾ ਤੇ ਸਹਿਮਤ ਆ। ਪਰ ਹੁਣ ਥੋੜ੍ਹਾ ਬਹੁਤਾ ਸਮਾਂ ਚਾਹੀਦਾ ਆ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਸਾਰਾ ਪੰਥ ਇਕੱਠਾ ਹੋਵੇ। ਕੋਈ ਅਸੀਂ ਕਿਸੇ ਨਿੱਜੀ ਵਿਅਕਤੀ ਦੇ ਵਿਰੁੱਧ ਨਹੀਂ ਗੇ। ਇੱਕ ਨਿੱਜੀ ਸੋਚ ਜਿਹੜੀ ਆ, ਜੇ ਇੱਕ ਵਿਅਕਤੀ ਕਹੇ ਕਿ ਸਾਰਾ ਕੁਝ ਮੈਂ ਹੀ ਕਰਨਾ ਤੇ ਮੇਰੇ ਆਲੇ ਦੁਆਲੇ ਸਭ ਕੁਝ ਘੁੰਮਣਾ ਚਾਹੀਦਾ, ਇਹ ਕਦੀ ਪੰਥ ਦੀ ਪਰੰਪਰਾ ਨਹੀਂ ਰਹੀ, ਇਹ ਸਾਡਾ ਕੋਈ ਆਪਣਾ ਫਲਸਫਾ ਨਹੀਂ ਰਿਹਾ। ਸੋ ਇਹ ਸਾਂਝੀਵਾਲਤਾ ਦਾ ਜਿਹੜਾ ਸੁਨੇਹਾ ਮਿਲਦਾ ਪੰਥ ਦਾ, ਤੇ ਇਹ ਹੈਗਾ ਪੰਜ ਪ੍ਰਧਾਨੀ ਦਾ ਕਲੈਕਟਿਵ ਲੀਡਰਸ਼ਿਪ। ਅਸੀਂ ਕਲੈਕਟਿਵ ਲੀਡਰਸ਼ਿਪ ਦਾ ਸਿਧਾਂਤ ਲੈ ਕੇ ਤੁਰੇ ਹਾਂ ਕਿ ਸਾਰਿਆਂ ਦੀ ਬਰਾਬਰ ਜ਼ਿੰਮੇਵਾਰੀ ਬਣਦੀ ਆ, ਕੋਈ ਵੱਡਾ ਛੋਟਾ ਨਹੀਂ, ਠੀਕ ਆ, ਉਹ ਸੀਨੀਅਰ ਹੋ ਸਕਦਾ, ਕਿਦਾ ਤਜਰਬਾ ਜ਼ਿਆਦਾ ਹੋ ਸਕਦਾ ਆ, ਕਈਆਂ ਨੇ ਆਪਣੀ ਉਮਰਾਂ ਲਾਈਆਂ ਨੇ, ਪਰ ਸਭ ਦਾ ਸਤਿਕਾਰ ਆ, ਸਭ ਨੂੰ ਨਾਲ ਲੈ ਕੇ ਚੱਲਣਾ ਤੇ ਸਾਨੂੰ ਉਮੀਦ ਆ ਕਿ ਅਸੀਂ ਇਸ ਵਿੱਚ ਕਾਮਯਾਬ ਹੋਵਾਂਗੇ।
ਸਰ, ਅਹ, ਸ਼੍ਰੋਮਣੀ ਅਕਾਲੀ ਦਲ ਸਰਕਾਰ ਸਮੇਂ ਤੁਸੀਂ ਦੱਸਦੇ ਹੋ ਕਿ ਕਈ ਇਹੋ ਜਿਹੇ ਗਲਤ ਫੈਸਲੇ ਹੋਏ ਜਿਨ੍ਹਾਂ ਨੂੰ ਲੈ ਕੇ ਅਕਾਲੀ ਦਲ ਬੈਕਫੁੱਟ ਤੇ ਆਇਆ, ਜਿਨ੍ਹਾਂ ਦੀ ਅੱਜ ਨਿੰਦਾ ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਹੋਈ ਹੈ। ਕੀ ਲੱਗਦਾ ਉਹੀ ਮੁੱਦੇ ਜਿਨ੍ਹਾਂ ਦੀ ਮੁੱਖ ਤੌਰ ਤੇ ਗੱਲ ਕਰੀਏ ਬੇਅਦਬੀ ਮਾਮਲਿਆਂ ਦੀ, ਔਰ ਦੂਸਰਾ ਗੱਲ ਕਰੀਏ ਤੇ ਡੇਰਾ ਸੱਚਾ ਸੌਦਾ ਦੇ ਮੁਖੀ ਨੂੰ ਮਾਫੀ ਦੇਣ ਦੀ, ਕੀ ਹੁਣ ਸੁਧਾਰ ਲਹਿਰ ਇਹਨਾਂ ਸਾਰਿਆਂ ਨੂੰ ਲੈ ਕੇ ਕੀ ਸਟੈਂਡ ਲਏ?
ਤੇ ਅਸੀਂ ਤਾਂ ਪਹਿਲਾਂ ਆਪਣੇ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣੀ ਜਿਹੜੀ ਮੰਗ ਪੱਤਰ ਦੀ ਬੇਨਤੀ ਪੱਤਰ ਦੇ ਕੇ ਆਏ ਹਾਂ ਕਿ ਅਸੀਂ ਆਪ ਖਿਮਾ ਮੰਗਣਾ ਚਾਹੁੰਦੇ ਹਾਂ, ਜੇ ਸਾਡੇ ਤੋਂ ਕਿਸੇ ਤੋਂ ਵੀ ਕੋਈ ਕੁਤਾਹੀ ਹੋਈ ਹੋਵੇ, ਅਸੀਂ ਆਪਣੀ ਜ਼ਿੰਮੇਵਾਰੀ ਨਾ ਪੂਰੀ ਕਰ ਸਕੇ ਹੋਏ। ਪਾਰਟੀ 'ਚ ਰਹਿੰਦੇ ਹਾਂ, ਪਾਰਟੀ ਇੱਕ ਪਰਿਵਾਰ ਆ, ਕਈ ਵਾਰੀ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਕੋਈ ਪੁੱਛਦਾ ਹੀ ਨਹੀਂਗਾ, ਆਪਣੇ ਤੌਰ ਤੇ ਫੈਸਲੇ ਲੈ ਜਾਂਦੇ ਆ। ਪਰ ਉਹ ਅਸੀਂ ਸਾਰਾ ਕੁਝ ਬੇਨਤੀ ਕਰ ਆਏ ਹਾਂ ਅਕਾਲ ਤਖਤ ਸਾਹਿਬ ਵਿਖੇ ਜਾ ਕੇ। ਹੁਣ ਉਹ ਸਾਰੀ ਪ੍ਰਕਿਰਿਆ ਸਿੰਘ ਸਾਹਿਬਾਨ ਉਹਨੂੰ ਚਲਾ ਰਹੇ ਨੇ ਤੇ ਸਿੱਖ ਪਰੰਪਰਾ ਦੇ ਮੁਤਾਬਕ ਉਹਦਾ ਫੈਸਲਾ ਹੋ ਜਾਣਾ ਆ। ਲੇਕਿਨ ਅਸੀਂ ਸਾਨੂੰ ਕਰਨਾ ਕਿਉਂ ਪਿਆ? ਕਰਨਾ ਪਿਛੋਕੜ ਜਿਹੜੀ ਜਿਹੜਾ ਸਵਾਲ ਤੁਸੀਂ ਕੀਤਾ, ਇਸ ਕਰਕੇ ਪਿਆ ਕਿ ਜਿਹੜੇ ਫੈਸਲੇ ਲਏ ਉਹ ਸਾਰੇ ਗੈਰ ਪੰਥਕ ਸੀਗੇ। ਉਹ ਆਪਣੇ ਸਿੱਖ ਧਰਮ ਦੇ ਜਿਹੜੇ ਸਾਡੇ ਅਸੂਲ ਨੇ, ਸਾਡਾ ਫਲਸਫਾ ਆ ਜਾਂ ਅਕਾਲ ਤਖਤ ਸਾਹਿਬ ਦੀ ਜਿਹੜੀ ਵਿਧੀ ਵਿਧਾਨ ਹੈ, ਪਰੰਪਰਾ, ਉਹਨਾਂ ਦੇ ਸਾਰੇ ਉਲਟ ਸੀਗੇ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਪਾਪੀਆਂ ਨੂੰ ਸਜ਼ਾ ਨਹੀਂ ਦਵਾ ਸਕੇ ਤੇ ਸਾਡਾ ਸਭ ਕੁਝ ਗੁਰੂ ਗ੍ਰੰਥ ਸਾਹਿਬ ਦੇ ਨਾਲ ਆ, ਤੇ ਫਿਰ ਦੱਸੋ ਅਸੀਂ ਕਿੱਥੇ ਖੜ੍ਹੇ ਆ? ਇਸ ਕਰਕੇ ਸਾਨੂੰ ਸੰਗਤ ਨੇ ਨਖੇੜਤਾ, ਆਈਸੋਲੇਟ ਹੋ ਗਏ ਅਸੀਂ। ਇਹਨਾਂ ਸਾਰੀਆਂ ਗੱਲਾਂ ਨੂੰ ਜੇ ਆਪਣੇ ਸੋਚੀਏ ਤਾਂ ਹੀ ਲੋਕਾਂ ਨੇ ਵੀ ਸਾਡਾ ਸਾਥ ਛੱਡਤਾ। ਇਸ ਲਈ ਸਾਨੂੰ ਹੁਣ ਉਮੀਦ ਆ ਕਿ ਲੋਕ ਆਪਣੇ ਇਸ ਲਹਿਰ ਦੇ ਨਾਲ ਜੁੜਨਗੇ। ਅਸੀਂ ਇੱਕ ਨਵੀਂ ਜਿਹੜੀ ਸੋਚ ਲੈ ਕੇ ਤੁਰਾਂਗੇ, ਉਹ ਸੋਚ ਹੈਗੀ ਆ ਜੋ ਪਰੰਪਰਾ, ਜੋ ਸਾਡਾ ਆਪਣੇ ਵਿਚਾਰਧਾਰਾ ਆ, ਜੋ ਸਿਧਾਂਤ ਆ ਸਿੱਖ ਪੰਥ ਦਾ, ਉਹ ਤੋਂ ਬਿਲਕੁਲ ਨਹੀਂ ਥਿੜਕਾਂਗੇ। ਤੇ ਉਹ ਜਿਹੜੀ ਉਸ ਸਿਧਾਂਤ ਨੂੰ ਉਜਾਗਰ ਕਰਕੇ ਤੇ ਅਸੀਂ ਆਪਣਾ ਜਿਹੜਾ ਸੁਨੇਹਾ ਲੋਕਾਂ ਤੱਕ ਲੈ ਕੇ ਜਾਣਾ ਚਾਹੁੰਦੇ ਆ ਕਿ ਅੱਗੇ ਵਾਂਗੂ ਨਹੀਂ ਕੰਮ ਚੱਲਣਾ ਜਿਹੜਾ ਪਹਿਲਾਂ ਚਲਾ ਆਪਾਂ ਚਲਾਉਂਦੇ ਸੀਗੇ। ਜਮਹੂਰੀਅਤ ਨਹੀਂ ਉਹਨਾਂ ਨੇ ਆਪਣੇ ਪੂਰੀ ਉਹਦਾ ਧਿਆਨ ਕੀਤਾ, ਉਹਨਾਂ ਨੇ ਆਪਣੀ ਨਿੱਜ ਪ੍ਰਸਤਾ ਨੂੰ ਮੂਹਰੇ ਲਿਆਂਦਾ, ਪਾਰਟੀ ਨੂੰ ਇੱਕ ਕਹਿ ਲਓ ਕੰਪਨੀ ਵਾਂਗੂ ਚਲਾਇਆ। ਪਾਰਟੀ ਕੋਈ ਕੰਪਨੀ ਨਹੀਂ ਹੈਗੀ, ਕੋਈ ਕਾਰਪੋਰੇਟ ਘਰਾਣਾ ਨਹੀਂ ਗਾ, ਇਹ ਤਾਂ ਇੱਕ ਜਮਾਤ ਆ, ਸਿੱਖ ਪੰਥ ਦੀ ਨੁਮਾਇੰਦਾ ਜਿਹੜਾ ਕਰਦੀ ਆ। ਸੋ ਉਸ ਤਰੀਕੇ ਨਾਲ ਜਥੇਬੰਦੀ ਨੂੰ ਚਲਾਉਣਾ ਚਾਹੀਦਾ ਸੀਗਾ, ਜੋ ਅਸੀਂ ਹੁਣ ਸਾਰੇ ਉਪਰਾਲਾ ਕਰਨ ਵਾਸਤੇ ਅੱਗੇ ਵਧੇ ਆ ਤੇ ਸਾਨੂੰ ਉਮੀਦ ਆ ਕਿ ਸੰਗਤ ਵੀ ਸਾਡਾ ਸਾਥ ਦੇਊਗੀ ਤੇ ਗੁਰੂ ਸਾਹਿਬ ਵੀ ਸਾਡੇ ਤੇ ਮਿਹਰ ਕਰਨਗੇ।
ਸਰ, ਕਰੀਬ ਨੌਂ ਸਾਲ ਹੋ ਗਏ ਬੇਅਦਬੀ ਮਾਮਲੇ ਨੂੰ, ਬਰਗਾੜੀ ਬੇਅਦਬੀ ਮਾਮਲੇ ਨੂੰ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਕਿ ਹੁਣ ਅੱਗੇ ਜਾ ਕੇ ਉਹਨਾਂ ਲੋਕਾਂ ਨਾਲ ਤੁਸੀਂ ਕਿੱਦਾਂ ਖੜੋਗੇ ਜਿਹੜੇ ਕਿ ਇਸ ਇਨਸਾਫ ਦੀ ਲੜਾਈ ਲੜ ਰਹੇ ਹੋ, ਔਰ ਇਸ ਦੀ ਲੜਾਈ 'ਚ ਤੁਹਾਡਾ ਕੀ ਯੋਗਦਾਨ ਹੈ?
ਦੇਖੋ, ਅਸੀਂ ਤਾਂ ਚਾਹੁੰਦੇ ਸੀ ਇਨਸਾਫ ਅਕਾਲੀ ਦਲ ਦੀ ਸਰਕਾਰ ਵੇਲੇ ਹੁੰਦਾ, ਨਹੀਂ ਸਾਡੇ ਤੋਂ ਦੇ ਹੋਇਆ, ਇਸ ਕਰਕੇ ਅਸੀਂ ਬਹੁਤ ਵੱਡੀ ਮਾਰ ਖਾ ਲਈ ਆ। ਹੁਣ ਜਿਹੜੇ ਜਿਹੜੇ ਵੀ ਕੋਈ ਪੰਥ ਦਰਦੀ ਇਹਦੇ ਵਿੱਚ ਆਪਣਾ ਹਿੱਸਾ ਪਾ ਰਹੇ ਨੇ, ਸੰਘਰਸ਼ ਕਰ ਰਹੇ ਨੇ, ਸਾਡਾ ਵੀ ਯੋਗਦਾਨ ਉਹਨਾਂ ਦੇ ਨਾਲ ਆ। ਅਸੀਂ ਤਾਂ ਦੇਖੋ, ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਨੂੰ ਕਿਹੜਾ ਪੰਜਾਬੀ ਹੈ ਜਿਹੜਾ ਨਹੀਂ ਮੰਨਦਾ? ਗੁਰੂ ਗ੍ਰੰਥ ਸਾਹਿਬ ਨੂੰ ਕੌਣ ਨਹੀਂ ਮੰਨਦਾ ਇੱਥੇ ਪੰਜਾਬ 'ਚ ਜਾਂ ਦੁਨੀਆ ਪੱਧਰ ਤੇ ਕਹਿ ਲਓ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਨੂੰ ਜਾਣਦੇ ਆ। ਸੋ ਇਸ ਕਰਕੇ ਜਿਹੜਾ ਵੀ ਕਿਸੇ ਨੇ ਪਾਪੀ ਨੇ ਪਾਪ ਕੀਤਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਮਿਲੂਗੀ ਜ਼ਰੂਰ, ਇੱਥੇ ਵੀ ਮਿਲੂਗੀ, ਦਰਗਾਹ 'ਚ ਵੀ ਮਿਲੂਗੀ। ਪਰ ਜਿਹੜੇ ਜਿਹੜੇ ਆਪਣੇ ਵਿਅਕਤੀ, ਲੋਕ ਜਾਂ ਸੰਸਥਾਵਾਂ ਆਪਣਾ ਯੋਗਦਾਨ ਪਾ ਰਹੇ ਆ, ਅਸੀਂ ਉਹਨਾਂ ਨਾਲ ਪੂਰਾ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤੇ ਸਾਨੂੰ ਉਮੀਦ ਆ ਕਿ ਠੀਕ ਆ, ਲੇਟ ਤਾਂ ਹੋ ਗਏ, ਦੇਰ ਹੈ ਅੰਧੇਰ ਨਹੀਂ, ਇੱਕ ਨਾ ਇੱਕ ਦਿਨ ਉਹਨਾਂ ਪਾਪੀਆਂ ਨੂੰ ਸਜ਼ਾ ਮਿਲਣੀ ਆ। ਇਹ ਸਾਰਾ ਕੁਝ ਸੰਗਤ ਦੇ ਸਾਹਮਣੇ ਆ ਜਾਣਾ ਤੇ ਬਹੁਤ ਜਲਦ ਸਮਾਂ ਆਉਣ ਵਾਲਾ ਆ। ਲੇਕਿਨ ਚਾਹੇ ਉਹ ਅਕਾਲੀ ਦਲ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਸੀ ਜਾਂ ਝਾੜੂ ਦੀ ਸਰਕਾਰ, ਆਮ ਆਦਮੀ ਦੀ ਸਰਕਾਰ ਆ, ਸਾਰੀਆਂ ਸਰਕਾਰਾਂ ਨੇ ਹੁਣ ਤੱਕ ਆਪਣਾ ਸਵਾਰਥ ਦੇਖਿਆ, ਵੋਟਾਂ ਦੇਖੀਆਂ ਤੇ ਉਹਨਾਂ ਨੇ ਸਿਆਸਤ ਕੀਤੀ ਆ। ਕਿਸੇ ਸਰਕਾਰ ਤੋਂ ਹਜੇ ਤੱਕ ਇਨਸਾਫ ਨਹੀਂ ਦੇ ਹੋਇਆ, ਪਰ ਉਮੀਦ ਕਰਦੇ ਹਾਂ ਕਿ ਗੁਰੂ ਸਾਹਿਬ ਆਪ ਕਿਰਪਾ ਕਰਨਗੇ ਤੇ ਸਮੇਂ ਮੁਤਾਬਕ ਇਹ ਇਨਸਾਫ ਹੋਊਗਾ, ਸਾਰੇ ਪਾਪੀਆਂ ਨੂੰ ਸਜ਼ਾਵਾਂ ਮਿਲਣਗੀਆਂ। ਅਸੀਂ ਉਹਦੇ ਵਾਸਤੇ ਪੂਰੇ ਵਚਨਬੱਧ ਹਾਂ।